ਇੱਕ ਕੱਪੜੇ 'ਚ ਪਾ ਲਾ ਇਹ 'ਚ।
ਕਿਤੇ ਕੰਜਰ ਦੇ ਝੋਲਾ ਹੀ ਤਾਂ ਨਹੀਂ ਅਗਲੇ ਨੇ ਭੇਜਿਆ ਸੀ ਜਿਹੜਾ ਆਪਾਂ ਵੱਢੀ ਜਾਂਦੇ ਆ।
ਹੂੰ।
ਨਹੀਂ ਨਹੀਂ, ਇੱਕ ਕੱਪੜੇ ਵਿੱਚ ਵੀ ਕਰ ਲਓ।
ਬਸ ਕਰ ਲਾ ਬੰਦ। ਆਇਆ ਸੱਜਣੋ, ਤੇ ਇਹ ਪਾਰਸਲ ਮੈਨੂੰ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਭੇਜਿਆ ਕਿਹਨੇ ਆ। ਇਹ ਹਰਿੰਦਰਪਾਲ ਸਿੰਘ ਬੈਂਸ ਬਾਈ ਆ, ਲਖੀਮਪੁਰ ਖੀਰੀ ਤੋਂ, ਯੂਪੀ ਤੋਂ ਆਏ ਆ, ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਤੋਂ ਇਹ ਸਮਾਨ ਲੈ ਕੇ ਆਏ ਸੀ ਮੇਰੇ ਵਾਸਤੇ, ਤੇ ਇਹਨਾਂ ਨੇ ਮੇਰੇ ਵਾਸਤੇ ਇੱਧਰ ਆ ਕੇ ਇੰਡੀਆ ਐਡਰੈਸ ਮੰਗਵਾ ਕੇ ਪ੍ਰੀਤ ਤੋਂ ਤੇ ਭੇਜਿਆ। ਇਹਦੇ ਵਿੱਚ ਪਤਾ ਨਹੀਂ ਕੀ ਆ, ਮਤਲਬ ਇੰਨਾ ਕੁ ਮੈਨੂੰ ਪਤਾ ਵੀ ਉਹ ਪੋਰਸ ਦੇ ਫੈਨ ਆ, ਹੈ ਕੁਛ ਪੋਰਸ ਲਈ ਆ, ਹੈ ਪਤਾ ਨਹੀਂ ਕੀ ਆ ਪੋਰਸ ਲਈ, ਹਨਾ ਪ੍ਰੀਤ? ਪੋਰਸ ਵਾਸਤੇ ਹੀ ਆਖਿਆ ਸੀ ਨਾ ਉਹਨਾਂ ਨੇ, ਹਨਾ?
ਹੋਰ ਕੀ?
ਤੇ ਇਹਨੂੰ ਪਾ ਇਹਨੂੰ ਇੱਕ ਦੋ ਦਿਨ ਹੋ ਗਏ ਆ, ਤੇ ਅਸੀਂ ਕਿਹਾ ਖੋਲਾਂਗੇ ਤੁਹਾਡੇ ਸਾਹਮਣੇ ਯਾਰ, ਜੇ ਚਾਹਣ ਵਾਲਿਆਂ ਨੇ ਭੇਜਿਆ ਤਾਂ ਚਾਹਣ ਵਾਲਿਆਂ ਦੇ ਸਾਹਮਣੇ ਹੀ ਖੋਲਾਂਗੇ। ਪੈਕ ਬੜਾ ਕੀਤਾ ਯਾਰ ਜਿਹਨੇ ਕੀਤਾ,
ਕੋਰੀਅਰ ਵਾਲੇ ਕਰ ਦਿੰਦੇ।
ਕੋਰੀਅਰ ਵਾਲਿਆਂ ਨੇ, ਤੇ ਲੀੜਾ ਲੱਤਾ ਬੜਾ ਲਪੇਟਿਆ ਪਿਆ। ਅੱਛਾ, ਦੋ ਲਿਫਾਫੇ ਆ, ਇੱਕ ਲਿਫਾਫਾ ਕੱਟਤਾ, ਇੱਕ ਹਜੇ ਹੋਰ ਆ।
ਆਹ ਪਾਰਸਲ ਹੋਊਗਾ, ਉਹ ਕੋਰੀਅਰ ਵਾਲਿਆਂ ਨੇ ਕਰਤਾ ਇੰਨਾ ਪੈਕ।
ਹਾਂ, ਉਹ ਦੇਖਦਾ ਸਹੀ, ਆਹ ਵਿੱਚ ਹਜੇ ਕੱਪੜੇ 'ਚ ਲਪੇਟਿਆ ਵਾ, ਐਡਰੈਸ ਲਿਖਿਆ ਵਾ ਉੱਤੇ ਆਪਣਾ, ਬਾਈ ਨੇ ਫੋਨ ਨੰਬਰ ਵੀ ਲਿਖਿਆ। ਉਹ ਭਾਈ ਸਾਹਿਬ, ਇਹ ਝੋਲਾ ਪਾ ਕੇ ਝੋਲਾ ਸਿਉਂਤਾ ਉੱਤੋਂ।
ਹੂੰ।
ਉਧਰਲੇ ਪਾਸੇ।
ਇਧਰੋਂ ਖੁੱਲੂ ਇੱਕ ਤਾਂ ਤੇ।
ਕਿਧਰੋਂ ਫਿਰ ਪਾੜਦੇ ਇਹਨੂੰ?
ਹਾਂ ਹਾਂ।
ਹੈਂ,
ਧਿਆਨ ਨਾਲ।
ਸਿਉਣੀ ਆ ਤਾਂ ਫਿਰ ਪਾੜਨਾ ਹੀ ਪਊਗਾ।
ਸਿਆਉਣੀ ਆ।
ਨਹੀਂ ਨਹੀਂ,
ਕੈਂਚੀ ਲਿਆਓ ਖਾਂ।
ਕਿਤੇ ਸਿਉਣ ਕਰ ਪਾਏ ਖਿੱਚੜ ਜਾਣੇ ਧਾਗੇ।
ਮੈਂ ਤਾਂ ਨਾ ਕੋਰੀਅਰ ਵਾਲੇ ਨੇ ਭਾਰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਯਾਰ।
ਹੂੰ, ਨਹੀਂ ਨਹੀਂ, ਆਹ ਤਾਂ ਇਹਨਾਂ ਦਾ ਪਾਰਸਲ ਹੀ ਹੋਊਗਾ ਚਾਚੂ, ਕੋਰੀਅਰ ਵਾਲੇ ਦਾ ਤੂੰ ਤਾਂ ਲਿਫਾਫਾ।
ਨਹੀਂ, ਆ
ਮੈਂ ਤਾਂ ਕਿਹਾ ਵੀ ਕੋਰੀਅਰ ਵਾਲੇ ਨੇ ਵੀ ਲੀੜੇ ਜਿਹਦਾ ਵੀ ਵਿੱਚ ਹੋਰ ਭਾਰ ਵਧਾਤਾ ਵਿੱਚ ਅੱਧੇ ਕਿਲੋ ਦਾ। ਲਿਓ ਕੈਂਚੀ ਲਿਆਓ ਖਾਂ, ਕੈਂਚੀ ਨਾਲ ਵੱਢ ਦਿੰਨੇ। ਆਹ ਸੇ ਆ ਗਈ ਕੈਂਚੀ, ਆ ਗਈ।
ਆ ਵੀ ਸਿਉਣ ਖੁੱਲ ਜਾਣੀ।
ਚਾਚੀ, ਇਧਰੋਂ ਖਿੱਚ ਕੇ ਰੱਖ ਦੇ।
ਹੂੰ ਹੂੰ ਉਹ ਸਿਉਣ ਜੇ ਕੋਲੇ ਮੋਟਾ ਹੁੰਦਾ ਇਹ, ਉਦੋਂ ਬਾਅਦ ਦਾ ਕੰਮ ਚੱਲ ਪੈਣਾ।
ਇੱਕ ਇੱਕ ਕਰ ਲਓ।
ਇੱਕ ਕੱਪੜੇ 'ਚ ਪਾ ਲਾ ਇਹ 'ਚ।
ਕਿਤੇ ਕੰਜਰ ਦੇ ਝੋਲਾ ਹੀ ਤਾਂ ਨਹੀਂ ਅਗਲੇ ਨੇ ਭੇਜਿਆ ਸੀ ਜਿਹੜਾ ਆਪਾਂ ਵੱਢੀ ਜਾਂਦੇ ਆ।
ਹੂੰ।
ਨਹੀਂ ਨਹੀਂ, ਇੱਕ ਕੱਪੜੇ ਵਿੱਚ ਵੀ ਕਰ ਲਓ।
ਕੋਈ ਝੋਲਾ ਹੀ ਕੋਈ ਇਹੋ ਜਿਹੀ ਕੀਮਤੀ ਚੀਜ਼ ਹੋਵੇ ਵੀ ਸਾਹਮਣਾ ਕਵੇ ਵੀ ਅਸੀਂ ਝੋਲਾ ਸ਼ੌਂਕ ਨਾਲ ਭੇਜਿਆ, ਉਹਨਾਂ ਨੇ ਝੋਲਾ ਹੀ ਵੱਢਤਾ।
ਹਾਂ, ਆਏ ਕਰ।
ਹਨਾ, ਜਾਂ ਸਰਾਣਾ ਹੋਵੇ, ਅਗਲੇ ਨੇ ਸ਼ੌਂਕ ਨਾਲ ਭੇਜਿਆ ਹੋਵੇ ਸਰਾਣਾ, ਹਨਾ। ਨਹੀਂ ਨਹੀਂ, ਵਿੱਚ ਡੱਬਾ। ਮੈਨੂੰ ਬਰਫ ਮਠਿਆਈ ਲੱਗਦੀ ਹੈ
ਪੈਕਿੰਗ ਬਾਹਲੀ ਤਗੜੀ ਕੀਤੀ ਆ।
ਜ਼ਬਰਦਸਤ।
ਕਤਾ। ਉਹ ਯਾਰ ਬੜਾ ਹੀ ਜ਼ਬਰਦਸਤ ਕੰਮ ਕੀਤਾ ਇਹਦਾ, ਵੇਖਣ ਵਾਲੇ ਵੀ ਹੰਬੇ ਪਏ ਹੋਣਗੇ ਵੀ ਕਦੋਂ ਆਊਗੀ। ਆਹ ਦੇਖ, ਇਹ ਪੋਰਸ ਵਾਸਤੇ ਹੀ ਆ। ਆਹ ਵੇ ਹੋਲਡਰ ਆ ਓਏ,
ਸੋਹਣਾ।
ਪਾ ਕੇ ਦੇਖੀਏ ਪ੍ਰੀਤ ਉਹਦੇ।
ਚਲੋ।
ਆਹ ਦੇਖ, ਹੋਲਡਰ ਆ। ਆਹ ਦਾ ਯਾਰ ਸਿਰਾ ਵੀਰੇ ਯਾਰ ਗਿਫ਼ਟ ਤੇਰਾ। ਪਾਓ, ਆਜੋ, ਚੱਲ ਪਾ ਕੇ ਦੇਖਦੇ ਆ। ਚਲੋ
ਚਲੋ।
ਬੰਦ ਕਰ ਲਾ, ਚੱਲ ਫਿਰ। ਹਾਂ,
ਨਵਾਂ ਹੋਲਡਰ।
ਆ ਜਾ ਇੱਧਰ ਆ।
ਮੈਂ ਫੜਦਾ ਇਹਨੂੰ।
ਆ ਜਾ। ਏ ਚੋਟ ਖਾਏਗਾ।
ਚੱਲ।
ਉਰੇ ਆ।
ਰੋਕ ਜਾ, ਵੜ ਜੂਗਾ ਪੁੱਤ ਤੇਰੇ। ਬਸ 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 ਬਸ। ਇਹ ਕੀ ਕਰ
ਨਵਾਂ ਹੋਲਡਰ।
ਗਲ ਚ ਪਟਾ ਹੈ ਨਹੀਂ।
ਉਹ ਲੱਗਦਾ ਬਾਹਰ ਚੱਲਿਆ।
ਆਹਾ ਹਾ, ਕਿੰਨਾ ਸੋਹਣਾ।
ਫੜ ਲੈ ਠੀਕ ਹੈ,
ਅਲਟੀਮੇਟ।
ਫੜ ਲੈ।
ਚੱਲ ਲਿਆ ਰੱਸਾ ਲੈ, ਰੱਸਾ ਲੈ ਫੜ ਕੇ ਕੋਈ
ਐ ਸਹੀ ਹੈ। ਬੜਾ ਬੜਾ ਸੋਹਣਾ।
ਹਾਂ ਫੜਾ।
ਐਂ ਕਰਾਂਗੇ ਕਿ ਇਹਦੇ ਥੱਲੇ ਨਾ ਉਹ ਕਰ ਲਾਂਗੇ, ਇੱਕ ਦੋ ਹੋਰ ਕਰ ਲਾਂਗੇ ਉੱਤੇ ਹੋਰ।
ਖੋਲੀ ਬਾਈ ਓਏ।
ਚੌੜੀ ਬੱਧਰੀ ਵਾਲਾ ਵਧੀਆ, ਨਾਲੇ ਨੱਕ ਤੇ ਦਵਾ ਨਹੀਂ ਪੈਂਦੀ।
ਹੂੰ ਅੱਛਾ, ਆ ਲੈ। ਏ ਹਾਂ, ਸ਼ੋ ਕਰੂਗਾ ਕਿ ਨਹੀਂ ਕਰੂਗਾ? ਹਟ ਹਟ, ਆ ਮੇਰਾ ਸ਼ੇਰ। ਲੈ ਹੈ ਗੋੜੇ।
ਕਰ ਰਿਹਾ ਕਿ ਨਹੀਂ ਪ੍ਰਦਰਸ਼ਨ? ਆ ਫੜ।
ਆਪੇ ਜਾਣਾ ਰੱਸਾ ਫੜ ਕੇ।
ਚੱਲ, ਸਹੀ ਹੈ ਨਾ ਕਰਨੀ?
ਸਿਰਾ।
ਚੱਲ ਆ ਜਾ। ਅਲਟੀਮੇਟ। ਬਸ ਕਰ ਲਾ ਬੰਦ।